ਮੁਰਦਾਬਾਦ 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 ਪੰਜਾਬ ਸਰਕਾਰ ਮੁਰਦਾਬਾਦ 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 ਪੰਜਾਬ ਸਰਕਾਰ ਮੁਰਦਾਬਾਦ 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 ਸਾਡਾ ਏਕਾ ਜਿੰਦਾਬਾਦ ਜਿੰਦਾਬਾਦ ਜਿੰਦਾਬਾਦ।
ਕਰੀਏ ਬਸ ਹੋ ਗਿਆ
ਮਹਾਰਾਜ ਭੰਗਲ ਸਾਹਿਬ ਹੋਰ ਆ ਜਾਓ ਠੰਡਾ ਪਾਣੀ, ਚਾਹ ਪਾਣੀ ਬਣਾਈਏ।
ਨਹੀਂ ਆ ਮੈਨੂੰ ਆ ਮਾੜਾ ਜਿਹਾ ਦੱਸਿਓ ਕੀ ਗੱਲ ਕੀ ਹੋਈ।
ਹੋਰ ਤੂੰ ਪੁਰਾਣਾ ਆ ਤੂੰ ਕੱਲ ਆਇਆ ਸਾਡੇ ਕੋਲ ਡਰਾਈਵਰ ਭਰਦੇ ਹੁਣ ਤੂੰ ਕਦ ਆਇਆ ਮੇਰੀ ਗੱਲ ਸੁਣੋ ਪ੍ਰਧਾਨ ਸਾਹਿਬ ਜੀ ਜੇ ਤਾਂ 2 ਘੰਟੇ ਅੱਡਾ ਬੰਦ ਕਰਨਾ ਹੱਲ ਹੁੰਦਾ। ਠੀਕ ਆ ਚਾਹੇ ਤੂੰ 10 ਦਿਨ ਗੱਡੀ ਕਢਾ ਤੁਹਾਡੇ ਬਰੋਬਰ ਬਹਿਨੇ ਆ ਜਾ ਫਿਰ ਆ ਜਾ ਤੁਹਾਡੇ ਬਰੋਬਰ ਬੈਠਾ ਮੈਂ, ਤੁਸੀਂ ਹੱਲ ਕਰਾ। ਪੰਜਾਬ ਸਰਕਾਰ ਮੁਰਦਾਬਾਦ
ਅਸੀਂ ਵੀ ਪੜ੍ਹਦੇ ਆ, ਅਸੀਂ ਸਟੂਡੈਂਟ ਆ। ਸਾਨੂੰ 2 ਘੰਟੇ ਹੋ ਗਏ ਇੱਥੇ ਖੜੇ ਖੜੇ ਤੇ ਇਹਨਾਂ ਨੂੰ ਸਰਕਾਰ ਨੂੰ ਇਹਨਾਂ ਨੂੰ ਸੈਲਰੀ ਦੇਣੀ ਚਾਹੀਦੀ ਆ, ਕਿਉਂਕਿ ਜੇ ਅਸੀਂ ਧੁੱਪ ਇੰਨੀ ਧੁੱਪ 'ਚ ਖੜੇ ਆ ਤੇ ਕਿੰਨੇ ਕਿੰਨੇ ਅਸੀਂ ਨਹੀਂ ਆ, ਕਿੰਨੇ ਹੀ ਬੱਚੇ ਆ ਤੇ ਕਿੰਨੇ ਜਾਂ, ਅ, ਬਜ਼ੁਰਗ ਲੋਕ ਵੀ ਆ, ਤੇ ਧੁੱਪ 'ਚ ਖੜੇ ਚੰਗਾ ਨਹੀਂ ਲੱਗਦਾ। ਤੇ ਤੁਸੀਂ ਕਿਰਪਾ ਕਰਕੇ ਸਰਕਾਰ ਨੂੰ ਬੇਨਤੀ ਇਹ ਆ, ਤੁਸੀਂ ਇਹਨਾਂ ਨੂੰ ਸੈਲਰੀ ਦੇ ਦਿਓ, ਕਿਸੇ ਸਾਨੂੰ ਵੀ ਨਾ ਤੰਗ ਹੋਣ ਨਾ ਇਹ ਤੰਗ ਹੋਣ। Thank.
ਮਾ- ਹਾਂ ਹਾਂ ਮਾਤਾ ਬੋਲੋ।
ਉਹ ਤੁਸੀਂ ਵੀ ਨਾਲ ਆਪ ਕੀ ਜ਼ਿਆਦਾ ਅਗਲਿਆਂ ਨੇ ਹੁਣ ਤਨਖਾਹਾਂ ਲੈਣੀਆਂ ਦੇਣ।
ਹਾਂਜੀ।
ਅਗਲਿਆਂ ਨੇ ਵੀ ਆਪਣੇ ਬੱਚੇ ਪਾਲਣੇ ਆ ਇਹਨਾਂ ਦੇ ਸਿਰੋਂ ਬੱਚੇ ਪਾਲਣੇ, ਉਹਨਾਂ ਨੇ ਕਿਹੜਾ ਕਿਤੇ ਦਿਹਾੜੀਆਂ ਕਰਨਾ।
ਠੀਕ ਆ
ਦਿਹਾੜੀਆਂ ਕਰਨੀਆਂ ਉਹਨੇ ਹੈ ਕਿ ਨਾ।
ਠੀਕ ਆ ਹੁਣ ਤੁਸੀਂ ਕਿੰਨੇ ਚਿਰ
ਅਸੀਂ ਕਿੰਨੇ ਪਰੇਸ਼ਾਨ ਹੁੰਦੇ ਆ।
ਅਸੀਂ ਧੁੱਪ 'ਚ ਖੜੇ ਆ ਇੱਥੇ।
ਅਗਲੇ ਮਿੰਟਾਂ 'ਚ ਜਾਮ ਲਾ ਲੈਂਦੇ, ਜਿਹਨਾਂ ਨੂੰ ਤਨਖਾਹਾਂ ਰੋਕ ਲੈਂਦੇ ਆ।
ਠੀਕ ਆ
ਆਪ ਤਾਂ ਆਪੋ ਆਪਣੀਆਂ ਕੁਰਸੀਆਂ ਤੇ ਅਫਸਰ ਬਹਿ ਜਾਂਦੇ।
ਠੀਕ ਆ
ਗਰੀਬਾਂ ਬਾਰੇ ਵੀ ਸੋਚਣ ਨਾ।
ਮੈਂ Punjab roadways Punbus PRTC contract worker union ਪ੍ਰਧਾਨ Nawanshahr ਡਿਪੂ। ਤੇ ਜਨਾਬ ਅਸੀਂ ਦੱਸਣਾ ਚਾਹੁੰਦੇ ਕਿ ਸਾਡੇ ਅੱਜ ਤਨਖਾਹ ਨੂੰ 2 ਮਹੀਨੇ ਹੋ ਗਏ ਜੀ, ਜਿਹੜੀ ਸਾਡੀ ਆਊਟਸੋਰਸ ਸਟਾਫ ਦੀ ਤਨਖਾਹ ਹੈ ਜਿਹੜੀ ਹਲੇ ਤੱਕ ਨਹੀਂ ਪਾਈ ਗਈ। ਤੇ ਉਹਦੇ ਸਬੰਧ ਦੇ ਵਿੱਚ ਅਸੀਂ ਕੱਲ ਵੀ ਅੱਡਾ ਜਿਹੜਾ ਬੰਦ ਕੀਤਾ ਸੀਗਾ, ਉਹ ਤੋਂ ਬਾਅਦ ਜਿਹੜਾ ਅੱਡਾ ਮੁੜ ਕੇ ਅੱਜ ਫਿਰ 2 ਘੰਟੇ ਲਈ ਜਿਹੜਾ ਅਸੀਂ ਬੰਦ ਕੀਤਾ ਗਿਆ ਜੀ।
ਤੁਸੀਂ ਅਹ, ਪੱਕੇ ਕਰਮਚਾਰੀ ਆ ਜਾਂ ਕਿ ਡੇਲੀ ਬੇਸ?
ਅਸੀਂ ਜਨਾਬ ਆਊਟਸੋਰਸ ਤੇ ਕੰਟਰੈਕਟ ਤੇ ਕੰਮ ਕਰਦੇ ਹਾਂ ਸਾਰੇ ਆਊਟਸੋਰਸ ਔਰ ਕੰਟਰੈਕਟ ਤੇ ਬੰਦੇ ਜਿਹੜੇ ਕੰਮ ਕਰਦੇ, ਕੰਟਰੈਕਟ ਵਾਲਿਆਂ ਦੀ ਜਿਹੜੀ ਪੈ ਗਈ ਆ ਤੇ ਜਿਹੜੇ ਆਊਟਸੋਰਸ ਸਟਾਫ ਵਾਲੇ ਉਹਨਾਂ ਦੀ ਨਹੀਂ ਪਈ।
ਹਾਂਜੀ। ਕਿੰਨੇ ਤੁਹਾਡੇ ਮੁਲਾਜ਼ਮ ਹੈਗੇ ਆ
ਸਾਡੇ ਕੋਲ ਜੀ 120 ਮੁਲਾਜ਼ਮ ਹੈ ਜੀ, 120 ਤੋਂ ਲੈ ਕੇ 130 ਤੱਕ ਮੁਲਾਜ਼ਮ ਟੋਟਲ।
ਟੋਟਲ ਕਿੰਨਾ ਟਾਈਮ ਹੋ ਗਿਆ ਸੈਲਰੀ ਨਹੀਂ ਪਈ?
ਸੈਲਰੀ 2 ਮਹੀਨੇ ਹੋ ਗਏ ਜੀ।
ਤੇ ਹੁਣ ਇਹ ਜਿਹੜਾ ਤੁਸੀਂ ਜਾਮ ਲਾਇਆ ਕਿੰਨੇ ਸਮੇਂ ਲਈ ਆ?
ਇਹ 2 ਘੰਟੇ ਲਈ ਹੈ ਜੀ। ਕੱਲ ਅਸੀਂ 2 ਘੰਟੇ ਲਾਇਆ ਸੀਗਾ, ਉਹਦੇ ਨਾਲ ਇਹਨਾਂ ਨੇ ਚਾਰ ਡਿਪੂਆਂ ਦੀ ਜਿਹੜੀ ਤਨਖਾਹ ਪਾਤੀ ਸੀਗੀ। ਉਹ ਤੋਂ ਬਾਅਦ ਫਿਰ ਜਿਹੜੇ 10 ਡਿਪੂ ਰੋਕ ਲਏ ਸੀਗੇ ਤੇ ਹੁਣ ਮੁੜ ਕੇ ਫਿਰ ਜਿਹੜਾ ਅੱਜ ਫਿਰ ਬੰਦ ਕਰ ਦਿੱਤਾ ਗਿਆ ਜੀ। ਹਾਂਜੀ।